ਵੀਡੀਓ ਵੇਖਣ ਵਾਲੇ ਆ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਵੀਡੀਓ ਬਣਾਉਣਗੇ ਆਪਾਂ ਇਹਦੇ ਤੋਂ ਇਸ ਤਰ੍ਹਾਂ ਜਿਵੇਂ ਵੀ ਸ਼ੇਪ ਨੈਕ ਦੀ ਕਢਾਈ ਹੋਈ ਹੋਈ ਹੈ, ਇਸ ਤਰ੍ਹਾਂ ਹੁਣ ਆਪਾਂ ਇਹਨੂੰ ਤਿਆਰ ਕਰਨਾ ਵਾ। ਇਹਨੂੰ ਤਿਆਰ ਕਰਨ ਵਾਸਤੇ ਆਪਾਂ ਰੇਬ ਕੱਟ ਲਈ ਟੇਢੀ। ਜੇ ਆਪਾਂ ਵੈਸੇ ਨਾਰਮਲ ਪਿੱਛੇ ਗਲੇ ਤੇ ਲਾਉਂਦੇ ਆ, ਟੇਢੀ ਰੇਬ ਕੱਟ ਲਈ ਆਪਾਂ ਇਸ ਤਰੀਕੇ ਦੇ ਕੋਲ ਇਸ ਤੋਂ ਇੰਚ ਦੋ ਵੱਧ ਹੀ ਕੱਟ ਲਈ। ਇਸ ਤੋਂ ਕੱਟਣ ਤੋਂ ਬਾਅਦ ਹੁਣ ਆਪਾਂ ਰੇਬ ਤੇ ਲੈਸ ਲਗਾਵਾਂਗੇ ਵਰਕ ਨਾਲ ਦੀ। ਰੇਬ ਦਾ ਕੱਪੜਾ ਹੈਗਾ ਉੱਪਰ ਸਿੱਧਾ, ਵਿੱਚ ਪੁੱਠਾ। ਉਹਦੇ ਉੱਤੇ ਇਸ ਤਰੀਕੇ ਆਪਾਂ ਲੈਸ ਧਰਾਂਗੇ। ਲੈਸ ਸਿੱਧੀ ਰੱਖਣੀ ਆਪਾਂ। ਲੈਸ ਦਾ ਆਪਾਂ ਇਸ ਤਰੀਕੇ ਸ਼ੇਪ ਰੱਖਣੀ ਹੈ। ਜਿਹੜੀ ਚੈਨ ਆ ਆ ਖੁੱਲੇ ਪਾਸੇ ਵਾਲੇ ਪਾਸੇ, ਜਿਹੜਾ ਡਿਜ਼ਾਈਨ ਹੈ ਇਹ ਇਧਰ ਜਿੱਧਰ ਰੇਬ ਬੰਦ ਹੈ ਇੱਧਰਲੇ ਪਾਸੇ। ਇਸ ਤਰੀਕੇ ਹੁਣ ਆਪਾਂ ਰੱਖਾਂਗੇ। ਜਿਹੜੇ ਇਧਰਲੇ ਸਾਈਡ ਤੇ ਇਹ ਕੱਪੜਾ, ਇਹ ਆਪਾਂ ਇੱਕ ਬਰੋਬਰ ਬਚਾਉਣਾ ਵਾ, ਤਕਰੀਬਨ ਅੱਧਾ ਇੰਚ ਬਚ ਜਾਵੇ ਇਸ ਤਰੀਕੇ। ਇਹ ਤੇ ਖੁੱਲੇ ਪਾਸੇ ਕੱਪੜਾ ਵੱਧ ਹੋ ਗਿਆ ਜਾਂ ਘੱਟ ਹੋ ਗਿਆ, ਇਧਰ ਕੋਈ ਗੱਲ ਨਹੀਂ, ਇਹ ਆਪਣਾ ਸੀਨ ਦੇ ਵਿੱਚ ਅੰਦਰ ਚਲ ਜਾਣਾ ਵਾ ਤੇ ਤਰਪਾਈ ਵਾਸਤੇ ਕੱਪੜਾ ਆਪਣਾ ਇਹੀ ਬਚਣਾ ਵਾ। ਇਹਨੂੰ ਆਪਾਂ ਇੱਕ ਬਰੋਬਰ ਸਹੀ ਰੱਖਣਾ ਵਾ ਤੇ ਲੈਸ ਨੂੰ ਆਪਾਂ ਨਾਰਮਲ ਰੱਖਣਾ ਵਾ, ਨਾ ਖਿੱਚਣਾ ਵਾ ਨਾ ਜ਼ਿਆਦਾ ਲੂਜ਼ ਛੱਡਣਾ। ਇਸ ਤਰੀਕੇ ਸਾਰੀ ਰੇਬ ਤੇ ਆਪਾਂ ਜਿੰਨੀ ਵੀ ਕੱਟੀ ਉਹਦੇ ਤੇ ਪਹਿਲਾਂ ਲੈਸ ਲਗਾਵਾਂਗੇ। ਇਸ ਤਰੀਕੇ ਜਿੱਥੇ ਆਪਾਂ ਰੇਬ ਲਾਣੀ ਉਸ ਤਰ੍ਹਾਂ ਆਪਾਂ ਡਰਾਫਟ ਕਰ ਲਿਆ। ਡਰਾਫਟ ਕਰਨ ਤੋਂ ਬਾਅਦ ਫਿਰ ਆਪਾਂ ਇਸ ਤਰ੍ਹਾਂ ਨਾਪ ਕੇ ਦੇਖ ਲੈਣਾ ਹੈ ਰੇਬ ਨੂੰ। ਇਸ ਤਰੀਕੇ ਪੂਰੀ ਆਪਾਂ ਰੱਖ ਲਈ। ਇੱਥੋਂ ਆਪਾਂ ਸ਼ੇਪ ਬਣਾਉਣ ਵਾਸਤੇ ਵੀ ਸ਼ੇਪ ਨੂੰ ਇਸ ਤਰ੍ਹਾਂ ਡਬਲ ਕਰਕੇ ਇੱਥੋਂ ਆਪਾਂ ਸਿਲਾਈ ਲਾ ਦਾਂਗੇ, ਸ਼ੇਪ ਬਣਾ ਦਾਂਗੇ ਵੀ ਦੀ। ਆਪਾਂ ਇਥੋਂ ਤਕਰੀਬਨ ਅੱਧਾ ਇੰਚ ਕੱਪੜਾ ਲੈ ਲਿਆ।
ਇਸ ਤਰ੍ਹਾਂ ਆਪਣੀ ਵੀ ਸ਼ੇਪ ਬਣ ਗਈ। ਹੁਣ ਇਸ ਤਰ੍ਹਾਂ ਆਪਾਂ ਇਹਨੂੰ ਇੱਥੇ ਸ਼ੇਪ ਨੂੰ ਰੱਖ ਕੇ ਬਰੋਬਰ ਇੱਥੇ ਆਪਾਂ ਕੋਈ ਪਿੰਨ ਵਗੈਰਾ ਲਗਾ ਸਕਦੇ ਹਾਂ। ਤੇ ਹੁਣ ਆਪਾਂ ਇਸ ਤਰੀਕੇ ਸਿਲਾਈ ਕਰਨੀ ਸ਼ੁਰੂ ਕਰਾਂਗੇ। ਜੋ ਮਾੜਾ ਮੋਟਾ ਕੋਈ ਕੱਪੜਾ ਵੱਧ ਵੀ ਤਾਂ ਹੁਣ ਉੱਪਰ ਕੱਢ ਦਾਂਗੇ ਆਪਾਂ। ਸ਼ੇਪ ਦੇ ਬਰੋਬਰ ਰੱਖਣੀ ਆਪਾਂ, ਜਿੰਨੀ ਵੀ ਸ਼ੇਪ ਰੱਖਣੀ ਹੈ। ਆਪਾਂ ਗਲਾ ਵੀ ਚੈੱਕ ਕਰ ਸਕਦੇ ਹਾਂ ਵੀ ਆਪਣਾ ਗਲਾ ਘੱਟ ਲੰਬਾਈ ਵੱਧ ਰਹੀ ਹੈ ਜਾਂ ਸਹੀ ਹੈ ਜਾਂ ਜ਼ਿਆਦਾ ਵਾ। ਫਿਰ ਲੰਬਾਈ ਥੋੜ੍ਹੀ ਜਿਹੀ ਇੱਥੇ ਲਾਏ ਤੇ ਘੱਟ ਲੱਗਦੀ, ਥੋੜ੍ਹੀ ਜਿਹੀ ਆਪਾਂ ਨੀਚਾ ਹੋਰ ਕਰਾਂਗੇ ਇਹਨੂੰ। ਇਸ ਤਰੀਕੇ ਇੱਥੇ ਆਪਾਂ ਪਿੰਨ ਲਗਾ ਲਵਾਂਗੇ। ਪਿੰਨ ਲਗਾਉਣ ਤੋਂ ਬਾਅਦ ਹੁਣ ਆਪਾਂ ਇੱਥੇ ਇਸ ਤਰੀਕੇ ਹੁਣ ਆਪਾਂ ਜਿਹੜਾ ਰਫ ਕੀਤਾ ਹੋਇਆ ਉਹਦੇ ਉੱਤੇ ਆਪਾਂ ਸੀਨ ਲੈ ਕੇ ਆਵਾਂਗੇ। ਜਿਹੜੀ ਪਹਿਲਾਂ ਸੀਨ ਲਗਾਈ ਹੈ, ਲੈਸ ਲਗਾਉਣਗੇ, ਉਸੇ ਸੀਨ ਦੇ ਉੱਤੇ ਹੀ ਆਪਾਂ ਸੀਨ ਦੁਬਾਰਾ ਲਗਾਵਾਂਗੇ। ਇਸ ਤਰ੍ਹਾਂ ਆਪਣੀ ਲੈਸ ਆ ਗਈ। ਇਹ ਜਿਹੜਾ ਕੱਪੜਾ ਹੈ ਵੀ ਆਪਾਂ ਕਟਾਈ ਕਰਾਂਗੇ, ਉਸ ਤੋਂ ਬਾਅਦ ਫਿਰ ਇਹਨੇ ਆਪਾਂ ਇਸ ਤਰ੍ਹਾਂ ਨੀਚੇ ਚੱਲ ਇਸ ਤਰੀਕੇ ਹੁਣ ਆਪਣੇ ਸੀਨ ਲੱਗ ਚੁੱਕੀ ਹੈ। ਹੁਣ ਆਪਾਂ ਇੱਥੋਂ ਕੱਪੜਾ ਮੋਟਾ ਵਾ ਕਾਫੀ, ਇਸ ਕਰਕੇ ਔਰ ਦੂਸਰੀ ਕੈਂਚੀ ਲਿਆਓ, ਇਹਦੇ ਨਾਲ ਕੱਟਦੇ ਹਾਂ ਆਪਾਂ। ਪਿੱਤਲ ਦੇ ਮੁਠੀਏ ਤੋਂ ਇਸ ਤਰ੍ਹਾਂ ਹੁਣ ਆਪਾਂ ਜੀ ਕੱਪੜੇ ਦੀ ਕਟਾਈ ਕਰ ਦੇਵਾਂਗੇ। ਇਹ ਰੇਬ ਲਾਉਣ ਤੋਂ ਬਾਅਦ ਆਪਾਂ ਕਟਾਈ ਕਰਨੀ, ਪਹਿਲਾਂ ਨਹੀਂ ਕਟਾਈ ਕਰਨੀ। ਦੇਖੋ ਹੁਣ ਇਸ ਤਰੀਕੇ ਨਾਲ। ਇੱਥੇ ਆਪਾਂ ਛੋਟੇ ਹੁਣ ਕੱਟ ਵੀ ਪਾਵਾਂਗੇ ਸ਼ੇਪ ਦੇ। ਇੱਥੋਂ ਕੱਪੜਾ ਥੋੜ੍ਹੀ ਜਿਹੀ ਆਪਾਂ ਇਸ ਤਰੀਕੇ ਸ਼ੇਪ ਦੇ ਹਿਸਾਬ ਨਾਲ ਕੱਪੜੇ ਦੀ ਕਟਾਈ ਕਰ ਦੇਵਾਂਗੇ। ਉਸ ਤੋਂ ਬਾਅਦ ਹੁਣ ਆਪਣਾ ਇਸ ਤਰ੍ਹਾਂ ਇਸ ਤਰ੍ਹਾਂ ਆਪਣੀ ਸ਼ੇਪ ਨੈਕ ਦੀ ਆ ਜਾਏਗੀ, ਨਾਲ ਸ਼ੇਪ ਆ ਜਾਏਗੀ, ਨਾਲ ਲੈਸ ਦੀ ਸ਼ੇਪ ਆ ਜਾਏਗੀ। ਜਿੱਥੋਂ ਆਪਾਂ ਨਾਲ ਲੈਸ ਥੋੜ੍ਹੀ ਜਿਹੀ ਵੱਧ ਲੱਗਦੀ, ਇੱਥੋਂ ਆਪਾਂ ਸੀਨ ਲਾ ਸਕਦੇ ਹਾਂ। ਜਿਹੜੀ ਸੀਨ ਆਪਾਂ ਪਹਿਲਾਂ ਲਾਈ ਹੋਈ ਹੈ, ਉਸ ਤੋਂ ਥੋੜ੍ਹੀ ਜਿਹੀ ਅੰਦਰ ਰੱਖ ਕੇ ਸੀਨ ਲਾਵਾਂਗੇ ਤੇ ਆਪਣੀ ਲੈਸ ਜਿਹੜੀ ਫਿਰ ਇੱਕ ਬਰੋਬਰ ਹੋ ਜਾਏਗੀ। ਮੈਂ ਉੱਧਰ ਨੂੰ ਕਰ ਦੂੰਗੀ। ਹਾਂ, ਸੂਟ ਸੂਟ ਕਰ। ਇਸ ਤਰੀਕੇ ਹੁਣ ਆਪਾਂ ਸੀਨ ਲਗਾ ਲਈ, ਸੀਨ ਲਗਾ ਲਈ। ਸੀਨ ਲਗਾਉਣ ਤੋਂ ਬਾਅਦ ਹੁਣ ਆਪਾਂ ਉੱਪਰ ਕੱਚੀ ਸੀਨ ਲਗਾ ਲਈ। ਕੱਚੀ ਸੀਨ ਤੋਂ ਬਾਅਦ ਹੁਣ ਆਪਾਂ ਇੱਥੇ ਇੱਧਰ ਤਰਪਾਈ ਹੋ ਜਾਏਗੀ, ਤਾਂ ਉੱਪਰ ਕੱਚੀ ਸੀਨ ਲੱਗ ਗਈ। ਇਸ ਤਰੀਕੇ ਆਪਣਾ ਗਲਾ ਜਿਹੜਾ ਵਾ ਹੁਣ ਤਿਆਰ ਹੋ ਗਿਆ ਵਾ। ਸ਼ੇਪ ਦੇ ਹਿਸਾਬ ਨਾਲ ਬਿਲਕੁਲ ਆਪਣਾ ਨਾਲ ਮੈਚ ਕਰ ਗਈ ਵਰਕ ਵੀ, ਤੇ ਜਿਹੜੀ ਲੈਸ ਆ ਉਹ ਵੀ ਬਰੋਬਰ ਸੇਮ ਮੈਚ ਕਰ ਗਈ। ਇਸ ਤਰ੍ਹਾਂ ਆਪਣੇ ਜੇ ਵੀ ਸ਼ੇਪ ਪਹਿਲਾਂ ਹੀ ਕਢਾਈ ਕੀਤੀ ਹੋਵੇ ਤੇ ਇਸ ਤਰ੍ਹਾਂ ਫਿਰ ਆਪਾਂ ਵੀ ਸ਼ੇਪ ਨੂੰ ਲੈਸ ਲਗਾ ਕੇ ਰੇਬ ਦੇ ਉੱਤੇ ਫਿਰ ਅਟੈਚ ਕਰਾਂਗੇ। ਅਟੈਚ ਕਰਨ ਤੋਂ ਬਾਅਦ ਉੱਪਰ ਕੱਚਾ ਲਗਾ ਲਿਆ, ਕੱਚੇ ਤੋਂ ਬਾਅਦ ਹੁਣ ਆਪਣੀ ਤਰਪਾਈ ਹੋ ਕੇ ਨੈਕ ਜਿਹੜਾ ਵੀ ਸ਼ੇਪ ਇਸ ਤਰੀਕੇ ਤਿਆਰ ਹੋ ਗਿਆ। ਤੁਸੀਂ ਵੀ ਤਿਆਰ ਕਰੋ ਇਸ ਤਰ੍ਹਾਂ ਵੀ ਸ਼ੇਪ ਜੇ ਨੈਕ ਦੀ ਕਢਾਈ ਕੀਤੀ ਹੁੰਦੀ ਹੈ ਤੇ ਰੇਬ ਵਗੈਰਾ ਲਗਾ ਕੇ, ਆਸਾਨ ਤਰੀਕਾ ਵਾ ਤੇ ਨਾਲੇ ਨੈਕ ਦੀ ਲੁੱਕ ਜਿਹੜੀ ਹੈ ਉਹ ਪੂਰੀ ਆ ਜਾਂਦੀ ਹੈ। ਓਕੇ।